ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਕੰਪਲੇਂਟ ਹੈਗੀ ਪਿੰਡ ਕਾਲਰੂ। ਵਿਜ਼ਿਟ ਕਰਦੇ ਆ, ਕੀ ਕੰਪਲੇਂਟ ਆ। ਕਸਟਮਰ ਦਾ ਕਹਿਣਾ ਸੀਗਾ ਕਿ ਜਦੋਂ ਵੀ ਸਾਡੇ ਏਸੀ ਦਾ ਆਊਟਡੋਰ ਚੱਲਦਾ, ਆਵਾਜ਼ ਕਰਦਾ। ਦੇਖਦੇ ਆ ਜਾ ਕੇ ਕਿਹੜੀਆਂ ਆਵਾਜ਼ਾਂ ਆਉਂਦੀਆਂ ਤੇ ਕੱਢਦੇ ਆ ਭੂਤ ਏਸੀ ਤੋਂ।
ਹਾਂਜੀ, ਆਪਾਂ ਚੈੱਕ ਕਰ ਰਹੇ ਹਾਂ। ਚੈੱਕ ਕਰਨ ਦੌਰਾਨ ਦੇਖ ਰਹੇ ਹਾਂ, ਪਤਾ ਲੱਗ ਰਿਹਾ ਕਿ ਇਹਦੀ ਆਊਟਡੋਰ ਦੀ ਮੋਟਰ ਖਰਾਬ ਆ, ਜਿਹੜੀ ਆਵਾਜ਼ ਕਰ ਰਹੀ ਹੈ। ਸੋ ਆਪਾਂ ਇਹ ਮੋਟਰ ਨੂੰ ਕੱਢਦੇ ਹਾਂ, ਕੱਢ ਕੇ ਤੇ ਚੱਲਦੇ ਹਾਂ ਸਰਵਿਸ ਸਟੇਸ਼ਨ ਤੇ। ਆ ਪਰ ਲੱਥੇ ਨਹੀਂ ਸੀ ਕਿ ਸਰਵਿਸ ਸਟੇਸ਼ਨ ਤੇ ਜਾ ਕੇ ਪਰ ਲਾਉਂਦੇ ਹਾਂ। ਹੁਣ ਆਪਾਂ ਨਵੀਂ ਮੋਟਰ ਲੈ ਆਂਦੀ ਆ। ਸੋ ਵੋਲਟਾਸ ਦੀ ਇਹ 'ਚ ਮੋਟਰ ਲੱਗੂਗੀ। ਹੁਣ ਆਪਾਂ ਮੋਟਰ ਫਿਕਸ ਕਰਤੀ ਆ ਵਿੱਚ। ਇਸ ਤੋਂ ਬਾਅਦ ਆਪਾਂ ਲਾਉਣੇ ਆ ਇੱਥੇ ਇਹਦੇ ਪਰ। ਪਰ ਲਾਉਣ ਤੋਂ ਬਾਅਦ ਤੁਹਾਨੂੰ ਇਹਦੀ ਆਵਾਜ਼ ਸੁਣਾਉਂਦੇ ਆ। ਹੁਣ ਆਪਣਾ ਏਸੀ ਬਿਲਕੁਲ ਸਾਇਲੈਂਟ ਚੱਲ ਰਿਹਾ, ਕੋਈ ਵੀ ਕਿਸੇ ਤਰ੍ਹਾਂ ਦੀ ਆਵਾਜ਼ ਨਹੀਂ ਕਰ ਰਿਹਾ। ਸੋ ਅੱਜ ਦੀ ਕੰਪਲੇਂਟ ਪਿੰਡ ਕਾਲਰੂ ਸੀਗੀ। ਮਿਲਦੇ ਹਾਂ ਅਗਲੀ ਕੰਪਲੇਂਟ ਵਿੱਚ, ਤਬ ਤੱਕ ਲਈ ਰੱਬ ਰਾਖਾ।